ਜਿੱਥੇ ਪ੍ਰੇਮ ਤੇ ਸ਼ਰਧਾ ਹੋਇਆ ਕਰਦੀ ਹੈ, ਉੱਥੇ ਬਰਕਤਾਂ ਹੋਇਆ ਕਰਦੀਆਂ ਨੇ, ਤੇ ਜਿੱਥੇ ਤਰਕ ਤੇ ਸਵਾਲ ਜਵਾਬ ਹੋਣ, ਉੱਥੇ ਜਿਹੜੀਆਂ ਰਹਿਮਤਾਂ ਕਦੇ ਨਹੀਂ ਆਇਆ ਕਰਦੀਆਂ, ਉੱਥੇ ਦੁੱਖ ਕਲੇਸ਼ ਰਿਹਾ ਕਰਦਾ, ਮਨ ਦਾ ਸੁੱਖ ਨਹੀਂ ਆਇਆ ਕਰਦਾ। ਸੋ ਇੱਕ ਤਰਕਵਾਦੀ ਜਿਹੜਾ ਹੈ ਤਾਂ ਗੁਰੂ ਮਹਾਰਾਜ ਦਾ ਸਿੱਖ ਹੀ, ਪਰ ਉਹਦੇ ਹਿਰਦੇ ਵਿੱਚ ਤਰਕ ਸੀ, ਤਰਕ ਵਾਲੀ ਬਿਰਤੀ ਸੀ, ਅੰਮ੍ਰਿਤਧਾਰੀ ਸਿੱਖ ਸੀ। ਉਹਨੇ ਆਪਣੇ ਮੁਖ ਚੋਂ ਇੱਕ ਬਚਨ ਸੁਣਾਇਆ ਕਿ ਕਦੇ ਵੀ ਤਰਕ ਨਹੀਂ ਕਰਨਾ ਚਾਹੀਦਾ। ਮੈਂ ਤਰਕ ਕਰਦਾ ਸਾਂ, ਮੈਨੂੰ ਫਿਰ ਉਹਦਾ ਭੁਗਤਣਾ ਪਿਆ ਨਤੀਜਾ। ਉਹ ਕਹਿਣ ਲੱਗਾ ਕਿ ਮੈਂ ਨਾ ਲੋਕਾਂ ਨੂੰ ਵੇਖਣਾ, ਲੋਕਾਂ ਨੇ ਕਹਿਣਾ ਸ਼ਹੀਦ ਸਿੰਘਾਂ ਦੀ ਕਿਰਪਾ ਹੋਈ ਜੀ ਸਾਡੇ ਤੇ, ਸ਼ਹੀਦ ਸਿੰਘਾਂ ਨੇ ਸਾਡੇ ਤੇ ਕਿਰਪਾ ਕੀਤੀ ਹੈ, ਇੱਦਾਂ ਕਹਿੰਦਾ ਲੋਕਾਂ ਨੇ ਕਹਿਣਾ। ਤੇ ਕਹਿੰਦਾ ਮੈਨੂੰ ਬੜੀ ਖਿਝ ਚੜ੍ਹਨੀ, ਮੈਂ ਕਹਿਣਾ ਕਿ ਇਹ ਪਖੰਡ ਫੜਿਆ ਲੋਕਾਂ ਨੇ, ਸਤਿਗੁਰੂ ਗੁਰੂ ਨਾਨਕ ਸਾਹਿਬ ਸਾਨੂੰ ਵਹਿਮਾਂ ਚੋਂ ਕੱਢ ਕੇ ਗਏ ਸੀ, ਇਹ ਵਹਿਮਾਂ 'ਚ ਪੈ ਗਏ। ਹੁਣ ਸਾਡੇ ਕਹਿੰਦਾ ਕਈ ਗੁਰਸਿੱਖ ਬਾਬਾ ਦੀਪ ਸਿੰਘ ਦੇ ਸਥਾਨ 'ਤੇ ਬੜਾ ਜਾਂਦੇ ਨੇ, ਉੱਥੇ ਆ ਕਹਿਣਗੇ ਸਾਡੇ 'ਤੇ ਸ਼ਹੀਦਾਂ ਦੀ ਕਿਰਪਾ ਹੋ ਗਈ ਜੀ, ਸਾਡੇ ਦੁੱਖ ਦੂਰ ਹੋ ਗਏ, ਸਾਡੇ 'ਤੇ ਇੱਦਾਂ ਹੋ ਗਿਆ, ਸਾਡੇ 'ਤੇ ਉੱਦਾਂ ਹੋ ਗਿਆ। ਕਹਿੰਦਾ ਜਦੋਂ ਮੈਂ ਕਿਸੇ ਕੋਲੋਂ ਇਹ ਸੁਣਨਾ ਤਾਂ ਮੈਨੂੰ ਖਿਝ ਚੜ੍ਹ ਜਾਣੀ, ਮੈਨੂੰ ਐਂ ਲੱਗਣਾ ਕਿ ਮੈਂ ਉਹਦਾ ਬੰਦੇ ਦਾ ਸਿਰ ਪਾੜ ਦੇਵਾਂ, ਵੀ ਦੇਣ ਵਾਲਾ ਗੁਰੂ ਨਾਨਕ ਹੈ ਤੇ ਇਹਨਾਂ ਨੇ ਸ਼ਹੀਦਾਂ ਨੂੰ ਅੱਗੇ ਕਰਤਾ। ਕਹਿੰਦਾ ਮੈਨੂੰ ਇੰਨੀ ਸੋਝੀ ਨਹੀਂ ਸੀ, ਮੈਨੂੰ ਉਦੋਂ ਉਹੀ ਸਹੀ ਲੱਗਦਾ ਸੀ। ਕਹਿੰਦਾ ਜਦੋਂ ਵੀ ਕਿਤੇ ਬਾਹਰ ਨਿਕਲਣਾ, ਜਦੋਂ ਕਿਤੇ ਕਿਸੇ 'ਚ ਵਿਚਾਰ 'ਚ ਬਹਿਣਾ, ਤੇ ਮੈਂ ਇਹੋ ਹੀ ਛੇੜ ਕੇ ਬਹਿ ਜਾਣੀ ਮੂਰਖਾਂ ਵਾਲੀ ਗੱਲ ਕਿ ਸ਼ਹੀਦ ਸਿੰਘ ਨਹੀਂ ਹੁੰਦੇ ਜੀ, ਐਵੇਂ ਲੋਕਾਂ ਨੇ ਭਰਮ ਪਾਇਆ, ਐਵੇਂ ਰੌਲਾ ਪਾਉਂਦੇ ਰਹਿੰਦੇ ਨੇ, ਆਪਣੇ ਢਕਵੰਜ ਮਾਰਦੇ ਨੇ ਲੋਕ। ਕਹਿੰਦਾ ਇਹੋ ਹੀ ਗੱਲ ਮੈਂ ਹਮੇਸ਼ਾ ਕਰਨੀ, ਇਹੋ ਹੀ ਲੋਕਾਂ ਨੂੰ ਕਹਿਣਾ ਵੀ ਕੋਈ ਸ਼ਹੀਦ ਸਿੰਘ ਨਹੀਂ ਹੁੰਦੇ, ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਿਆ ਕਰੋ, ਬਸ ਉਹੀ ਸਭ ਕੁਝ ਦੇਣ ਵਾਲੀ ਹੈ। ਚਲੋ ਸੱਤ ਵੀ ਹੈ, ਬਾਣੀ ਗੁਰੂ ਸਰੂਪ ਹੈ, ਬਾਣੀ ਤਾਂ ਸਤਿਗੁਰੂ ਦਾ ਸਰੂਪ ਹੈ, ਪਰ ਸ਼ਹੀਦ ਸਿੰਘ ਵੀ ਮਹਾਰਾਜ ਨੇ ਸੇਵਾ ਵਿੱਚ ਲਾਏ ਨੇ ਸੰਸਾਰ ਦੀ। ਸੋ ਕਹਿੰਦਾ ਇੱਦਾਂ ਮੈਂ ਤਰਕ ਬੜਾ ਕਰਨਾ। ਕਹਿੰਦਾ ਇੱਕ ਦਿਨ ਅਚਾਨਕ ਬੈਠਿਆਂ ਨਾ ਮੇਰੇ ਮਨ ਦੇ ਵਿੱਚ ਇਹ ਆਇਆ ਕਿ ਦਰਬਾਰ ਸਾਹਿਬ ਜਿਹੜੀ ਅੰਦਰ ਧਵਾਈ ਦੀ ਸੇਵਾ ਕਿਤੇ ਮਹਾਰਾਜ ਕਿਰਪਾ ਕਰੇ ਸਾਨੂੰ ਵੀ ਮਿਲੇ, ਸਾਨੂੰ ਵੀ ਨਸੀਬ ਹੋਵੇ। ਕਹਿੰਦਾ ਮੈਂ ਚਲਾ ਗਿਆ, ਉਹ 1:30 ਵਜੇ ਸੇਵਾ ਹੁੰਦੀ ਹੈ। ਕਹਿੰਦਾ ਮੈਂ ਲਾਈਨ 'ਚ ਲੱਗਾ ਬਾਹਰ, ਸੁਖਮਨੀ ਸਾਹਿਬ ਦਾ ਸੰਗਤ ਜਾਪ ਕਰਦੀ ਸੀ, ਮੈਂ ਵੀ ਲੱਗਾ ਲਾਈਨ ਦੇ ਵਿੱਚ। ਜਦੋਂ ਕਵਾੜ ਖੁੱਲ੍ਹੇ ਅੰਦਰ ਗਏ, ਅੰਦਰ ਸੇਵਾ ਕੀਤੀ ਤੇ ਅਰਦਾਸ ਬੇਨਤੀ ਹੋਈ। ਖੁੱਲ੍ਹੇ ਕੜਾਹ ਦੇ ਗੱਫੇ ਉੱਥੇ ਮਿਲਦੇ ਨੇ, ਦੇਗ ਖੁੱਲ੍ਹੀ ਮਿਲਦੀ ਹੈ ਦਰਬਾਰ ਸਾਹਿਬ ਦੇ ਅੰਦਰ। ਕਹਿੰਦੇ ਉਹ ਛਕ ਕੇ ਜਦੋਂ ਅਸੀਂ ਆ ਰਹੇ ਸੀ, ਮੇਰੇ ਸਾਹਮਣੇ ਦੋ ਸਿੰਘ ਸੀ, ਤੀਜੇ ਨੰਬਰ 'ਤੇ ਮੈਂ ਸੀ, ਬਾਕੀ ਜਿਹੜੇ ਸਿੰਘ ਸੀ ਆ ਰਹੇ ਅੰਦਰੋਂ ਬਾਹਰ, ਉਹ ਸਭ ਪਿੱਛੇ ਸੀ। ਕਹਿੰਦੇ ਉਹ ਬਾਹਰ ਜਦੋਂ ਡਿਉਢੀ ਦੇ ਵਿੱਚੋਂ ਨਿਕਲਦੇ ਨੇ ਤੇ ਨਿਕਲ ਕੇ ਸੱਜੇ ਪਾਸੇ ਨੂੰ ਜਿੱਧਰ ਨੂੰ ਬਾਬਾ ਬੁੱਢਾ ਸਾਹਿਬ ਜੀ ਦੀ ਬੇਰੀ ਹੈ, ਉਸ ਵਾਲੇ ਪਾਸੇ ਨੂੰ ਤੁਰਦੇ ਨੇ ਤੇ ਪਰਕਰਮਾ ਦੇ ਵਿੱਚ ਕੋਈ ਨਹੀਂ, ਸਿਰਫ ਉਹ ਦੋ ਜਣੇ ਜਾ ਰਹੇ ਹੈ ਤੇ ਤੀਜਾ ਉਹਨਾਂ ਦੇ ਮਗਰ ਬਿਲਕੁਲ ਹੀ ਮੈਂ ਜਾ ਰਿਹਾ ਕੁਝ 10 ਕੁ ਕਦਮ ਪਿੱਛੇ। ਕਹਿੰਦਾ ਜਦੋਂ ਇਹ ਚੱਲਦੇ ਚੱਲਦੇ ਉਹ ਬਾਬਾ ਬੁੱਢਾ ਜੀ ਦੀ ਬੇਰੀ ਕੋਲ ਪਹੁੰਚੇ ਤੇ ਮੇਰੀ ਨਿਗਾਹ ਜਿਹੜੀ ਸੀ ਉਹਨਾਂ ਦੇ ਵਿੱਚ ਸੀ, ਉਹ ਹੱਸ ਰਹੇ ਸੀ ਜ਼ੋਰ-ਜ਼ੋਰ ਦੀ। ਕਹਿੰਦੇ ਮੇਰਾ ਪੂਰਾ ਧਿਆਨ ਉਹਨਾਂ ਦੇ ਵਿੱਚ ਸੀ, ਇਹ ਨਹੀਂ ਸੀ ਵੀ ਮੇਰਾ ਧਿਆਨ ਨਹੀਂ ਜਾਂ ਮੇਰੇ ਨਾਲ ਕੋਈ ਹੋ ਗਿਆ ਹੋਵੇ। ਕਹਿੰਦੇ ਮੇਰਾ ਪੂਰਾ ਧਿਆਨ ਉਹਨਾਂ ਦੇ ਵਿੱਚ ਸੀ, ਮੇਰੇ ਵੇਂਹਦਿਆਂ ਵੇਂਹਦਿਆਂ ਮੇਰੀ ਅੱਖਾਂ ਦੇ ਸਾਹਮਣੇ ਉਹ ਅਲੋਪ ਹੋ ਗਏ ਬਾਬਾ ਬੁੱਢਾ ਜੀ ਦੀ ਬੇਰੀ ਲਾਗੇ ਜਾ ਕੇ।
ਕਹਿੰਦੇ ਜਦੋਂ ਮੈਂ ਇਹ ਚੀਜ਼ ਦੇਖੀ, ਮੇਰੇ ਕੋਲੇ ਕਦਮ ਹੀ ਨਹੀਂ ਪੁੱਟ ਹੋਇਆ, ਮੇਰਾ ਅੰਦਰ ਤੱਕ ਦਿਲ ਡਰ ਗਿਆ ਕਿ ਇਹ ਕੀ ਹੋਇਆ, ਕਿੱਧਰ ਗਏ ਉਹ? ਕਹਿੰਦੇ ਮੈਂ ਇੰਨਾ ਕੁ ਡਰ ਗਿਆ, ਮੈਂ ਅੱਗੇ ਜਾਣ ਦੀ ਬਜਾਏ ਪਿੱਛੇ ਨੂੰ ਚਲਾ ਗਿਆ ਅਕਾਲ ਤਖਤ ਸਾਹਿਬ ਵੱਲ ਨੂੰ। ਉੱਥੇ ਜਾ ਕੇ ਕਹਿੰਦਾ ਮੈਨੂੰ ਸਮਝ ਨਾ ਆਵੇ ਵੀ ਇਹ ਹੋਇਆ ਕੀ, ਇਹ ਕਿਹਨੂੰ ਦੱਸਾਂ ਮੈਂ, ਕੀ ਬਣਿਆ ਮੇਰੇ ਨਾਲ। ਕਹਿੰਦਾ ਮੇਰਾ ਤਰੋਹ ਤੱਕ ਨਿਕਲ ਗਿਆ ਵੀ ਇਹ ਇਹੋ ਜਿਹੀ ਕਦੀ ਦ੍ਰਿਸ਼ ਦੇਖਿਆ ਹੀ ਨਹੀਂ ਜ਼ਿੰਦਗੀ ਦੇ ਵਿੱਚ, ਕੁਝ ਹੋਇਆ ਹੀ ਨਹੀਂ, ਵੀ ਇੰਨਾ ਸਾਫ਼ ਬਿਲਕੁਲ ਅੱਖਾਂ ਦੇ ਨਾਲ ਇਹਨਾਂ ਨੇ ਮੈਂ ਤੱਕ ਰਿਹਾ ਕਿ 10 ਕਦਮ ਅੱਗੇ ਜਾਂਦੇ ਦੋ ਸਿੰਘ ਇੱਕਦਮ ਅਲੋਪ ਹੋ ਗਏ। ਕਹਿੰਦੇ ਮੈਂ ਸੇਵਾ ਨਿਭਾ ਕੇ ਉੱਥੋਂ ਦਰਸ਼ਨ ਮੇਲੇ ਕਰਕੇ ਘਰ ਆਇਆ। ਘਰੇ ਆ ਕੇ ਮੈਨੂੰ ਫਿਕਰ ਲੱਗੀ, ਮੈਂ ਡਰਿਆ ਡਰਿਆ ਫਿਰਾਂ। ਕਹਿੰਦਾ ਮੈਂ ਗੁਰੂ ਘਰ ਜਾ ਕੇ ਗ੍ਰੰਥੀ ਸਿੰਘ ਨਾਲ ਗੱਲ ਕੀਤੀ। ਉਸੇ ਗ੍ਰੰਥੀ ਸਿੰਘ ਨੂੰ ਪਹਿਲਾਂ ਮੈਂ ਕਿਹਾ ਕਰਦਾ ਸੀ, ਇਹ ਲੋਕਾਂ ਨੇ ਵਹਿਮ ਪਾਲੇ ਹੋਏ ਨੇ ਕਿ ਸ਼ਹੀਦ ਸਿੰਘ ਹੁੰਦੇ ਨੇ ਜਾਂ ਕੋਈ ਸਿੰਘ ਹੁੰਦੇ ਨੇ ਜੀ, ਸਾਨੂੰ ਸਿੰਘਾਂ ਦੇ ਦਰਸ਼ਨ ਹੋਏ ਜੀ, ਸਾਡੇ ਕੰਮ ਸਿੰਘਾਂ ਨੇ ਕੀਤੇ ਜੀ, ਇੱਦਾਂ ਮੈਨੂੰ ਨੀਲੇ ਬਾਣੇ ਵਾਲੇ ਦਿਖੇ ਜੀ, ਇੱਦਾਂ ਮੈਨੂੰ ਚਿੱਟੇ ਬਾਣੇ ਵਾਲੇ ਦਿਖੇ ਜੀ, ਇਹ ਲੋਕਾਂ ਦੇ ਸਭ ਪਖੰਡ ਨੇ। ਕਹਿੰਦੇ ਮੈਂ ਉਸੇ ਗ੍ਰੰਥੀ ਸਿੰਘ ਕੋਲ ਜਾ ਕੇ ਜਦੋਂ ਦੱਸਿਆ ਨਾ ਕਿ ਗ੍ਰੰਥੀ ਸਾਹਿਬ ਜੀ ਵੀ ਮੇਰੇ ਨਾਲ ਆਹ ਘਟਨਾ ਵਾਪਰੀ, ਕਹਿੰਦਾ ਉਹ ਹੱਥ ਤੇ ਹੱਥ ਮਾਰ ਕੇ ਹੱਸ ਪਿਆ। ਤੇ ਕਹਿੰਦੇ ਮੈਂ ਪੁੱਛਿਆ ਵੀ ਕੀ ਗੱਲ ਭਾਈ, ਮੈਂ ਤੈਨੂੰ ਆਪਣੀ ਗੱਲ ਦੱਸੀ, ਤੂੰ ਅੱਗੋਂ ਹੱਸ ਰਿਹਾ, ਮੇਰਾ ਮਜ਼ਾਕ ਉਡਾ ਰਿਹਾ। ਕਹਿੰਦੇ ਉਹ ਗ੍ਰੰਥੀ ਸਿੰਘ ਨੇ ਇਹ ਕਿਹਾ, ਕਹਿੰਦਾ ਮੈਂ ਤੇਰਾ ਮਜ਼ਾਕ ਨਹੀਂ ਉਡਾ ਰਿਹਾ, ਸਤਿਗੁਰ ਤੇਰੀ ਮੱਤ ਦੇ ਵਿੱਚੋਂ ਉਹ ਗੱਲ ਕੱਢ ਰਿਹਾ ਜਿਹੜੀ ਤੂੰ ਰੌਲਾ ਪਾਉਂਦਾ ਰਹਿੰਦਾ ਕਿ ਸ਼ਹੀਦ ਸਿੰਘ ਨਹੀਂ ਹੁੰਦੇ, ਗੁਰੂ ਕੇ ਪਿਆਰੇ ਨਹੀਂ ਹੁੰਦੇ, ਬਾਣੀ ਗੁਰੂ ਹੈ, ਹੋਰ ਕੋਈ ਸਿੰਘ ਸੁੰਗ ਨਹੀਂ ਹੁੰਦਾ। ਇਹ ਸਭ ਲੋਕਾਂ ਦੇ ਵਹਿਮ ਹੈ ਕਿ ਸਤਿਗੁਰੂ ਆਏ ਜੀ ਸਾਨੂੰ ਲੈਣ, ਸਤਿਗੁਰੂ ਆਉਣਗੇ ਜੀ ਸਾਨੂੰ ਲੈਣ, ਸਤਿਗੁਰੂ ਬਾਣੀ ਦੇ ਗਏ ਨੇ, ਤੂੰ ਇਹੀ ਗੱਲਾਂ ਕਰਦਾ ਸੀ, ਸਤਿਗੁਰ ਤੇਰੇ ਵਹਿਮ ਕੱਢੇਗਾ। ਕਹਿੰਦੇ ਇੰਨੀ ਗੱਲ ਉਹਨੇ ਕੀਤੀ, ਮੈਂ ਅੰਦਰੋਂ ਬੇਚੈਨੀ ਦੇ ਵਿੱਚ ਚਲਾ ਗਿਆ ਕਿ ਮੇਰੀਆਂ ਗਲਤੀਆਂ ਕਰਕੇ ਸ਼ਾਇਦ ਕੁਛ ਹੋਇਆ ਹੋਵੇ। ਕਹਿੰਦੇ ਮੈਂ ਗੁੰਮਸੁੰਮ ਰਹਿਣ ਲੱਗ ਪਿਆ। ਕਹਿੰਦੇ ਇੱਕ ਮਹੀਨੇ ਬਾਅਦ ਮੇਰੀ ਬਿਰਤੀ ਫਿਰ ਉਹੋ ਜਿਹੀ ਮੁੜ ਆਈ, ਤਰਕਵਾਦੀ। ਕਹਿੰਦੇ ਮੈਂ ਸੋਚਿਆ ਵੀ ਐਵੇਂ ਭੁਲੇਖਾ ਹੀ ਲੱਗਾ ਹੋਣਾ, ਕੋਈ ਗੱਲ ਨਹੀਂ, ਇੱਧਰ ਉੱਧਰ ਚਲੇ ਗਏ ਹੋਣੇ, ਮੈਨੂੰ ਸ਼ਾਇਦ ਨਾ ਨਜ਼ਰੀਂ ਆਏ ਹੋਣ ਜਾਂ ਇੱਧਰ ਨੂੰ ਚਲੇ ਗਏ ਹੋਣ ਜਾਂ ਸਰੋਵਰ ਵੱਲ ਨੂੰ ਉਤਰ ਗਏ ਹੋਣ, ਮੈਂ ਕਿਹੜਾ ਅੱਗੇ ਜਾ ਕੇ ਵੇਖਿਆ, ਮੈਂ ਤਾਂ ਉੱਥੋਂ ਹੀ ਵਾਪਸ ਮੁੜ ਗਿਆ। ਇੱਦਾਂ ਦੀ ਬਿਰਤੀ ਕਹਿੰਦਾ ਫਿਰ ਜਾਗ ਪਈ ਮੇਰੇ ਅੰਦਰ। ਕਹਿੰਦੇ ਜਦੋਂ ਜਾਗ ਗਈ, ਰਾਤ ਪਾਠ ਕਰਕੇ ਰਹਿਰਾਸ ਸਾਹਿਬ ਜੀ ਦਾ ਤੇ ਕੀਰਤਨ ਸੋਹਲੇ ਦੀ ਬਾਣੀ ਪੜ੍ਹ ਕੇ ਤੇ ਫਿਰ ਮੇਰਾ ਧਿਆਨ ਆਇਆ। ਕਹਿੰਦਾ ਮੈਂ ਕਿਹਾ ਵੀ ਐਵੇਂ ਕੋਈ ਸ਼ਹੀਦ ਸਿੰਘ ਨਹੀਂ ਹੁੰਦਾ, ਗੱਲਾਂ ਬਣੀਆਂ। ਕਹਿੰਦੇ ਮੈਨੂੰ ਸੁੱਤੇ ਨੂੰ ਕੁਛ ਕੁ ਮਿੰਟ ਹੋਏ ਹੋਣਗੇ, ਇੱਦਾਂ ਮੇਰਾ ਬੈੱਡ ਹਿੱਲਿਆ, ਮੈਨੂੰ ਲੱਗਾ ਕਿ ਭੁਚਾਲ ਆਇਆ। ਮੈਂ ਦਬਾ ਦਬ ਉੱਠ ਕੇ ਕਮਰੇ ਚੋਂ ਬਾਹਰ ਨਿਕਲਣ ਲੱਗਾ। ਕਹਿੰਦਾ ਜਦੋਂ ਕਮਰੇ ਚੋਂ ਬਾਹਰ ਨਿਕਲਣ ਲੱਗਾ, ਇੱਕ ਐਸੀ ਕੜਕਦੀ ਆਵਾਜ਼ ਮੈਨੂੰ ਮੇਰੀ ਕੰਨੀਂ ਪਈ ਜਿੱਦਾਂ ਸਾਰੇ ਸੰਸਾਰ ਦੀ ਬਿਜਲੀ ਜਾਂ ਸਾਰੇ ਅਸਮਾਨ ਦੀ ਬਿਜਲੀ ਮੇਰੇ ਘਰ ਉਸ ਕਮਰੇ ਦੇ ਵਿੱਚ ਆ ਗਈ ਹੋਵੇ।
ਉਹ ਆਵਾਜ਼ ਦੇ ਵਿੱਚ ਇਹ ਕਹਿੰਦੇ, ਉਹ ਕੀ ਕਹਿੰਦਾ, ਸ਼ਹੀਦ ਸਿੰਘ ਨਹੀਂ ਹੁੰਦੇ? ਅਜੇ ਤੈਨੂੰ ਥੋੜ੍ਹੇ ਦਿਨ ਪਹਿਲਾਂ ਝਲਕਾਰਾ ਦਿਖਾਇਆ, ਤੂੰ ਮੂਰਖ ਆ, ਅਜੇ ਵੀ ਨਹੀਂ ਮੰਨਦਾ। ਕਹਿੰਦੇ ਜਦੋਂ ਮੇਰੇ ਆਵਾਜ਼ ਇਹ ਪਈ ਨਾ ਕੰਨੀ, ਕਹਿੰਦੇ ਤੁਸੀਂ ਆਪ ਸੋਚੋ ਕਿ ਇਕੱਲਾ ਬੰਦਾ ਕੋਈ ਇਹੋ ਜਿਹੀ ਗੱਲ ਸੋਚ ਨਹੀਂ ਸਕਦਾ, ਇੱਦਾਂ ਉਹਦੇ ਨਾਲ ਹੋ ਜਵੇ, ਉਹ ਬੰਦੇ ਦਾ ਦਿਲ ਕਿੱਥੇ ਕਾਬੂ ਆਉਂਦਾ। ਕਹਿੰਦਾ ਮੇਰੀ ਧੜਕਣ ਤੱਕ ਵੱਧ ਗਈ, ਮੈਂ ਗੋਡਿਆਂ ਦੇ ਭਾਰ ਉਸੇ ਕਮਰੇ 'ਚ ਹੀ ਬੈਠ ਗਿਆ ਤੇ ਹੱਥ ਜੋੜ ਕੇ ਕਹਿਣ ਲੱਗਾ, ਭਾਈ ਤੁਸੀਂ ਜੋ ਵੀ ਹੋ ਮੈਨੂੰ ਮਾਫ ਕਰੋ ਜੇ ਮੇਰੇ ਕੋਲ ਗਲਤੀ ਹੋਈ ਹੈ। ਕਹਿੰਦਾ ਮੇਰੇ ਕੋਲ ਬੋਲਿਆ ਹੀ ਨਹੀਂ ਗਿਆ, ਇੱਦਾਂ ਮੇਰਾ ਇੰਨੀ ਕੁ ਚੀਜ਼ ਬੋਲ ਕੇ ਮੈਂ ਇੱਦਾਂ ਹੋ ਗਿਆ ਜਿੱਦਾਂ ਮੈਨੂੰ ਸੰਗਲਾਂ ਦੇ ਨਾਲ ਬੰਨ੍ਹ ਪਾਇਆ ਹੋਵੇ, ਨਾ ਮੇਰੀ ਜੀਭ ਹਿੱਲੀ, ਨਾ ਮੂੰਹ ਚੱਕ ਹੋਇਆ, ਨਾ ਹੱਥ ਹਿੱਲੇ, ਨਾ ਉੱਠ ਹੋਇਆ। ਇੱਦਾਂ ਮੈਨੂੰ ਕੀਲ ਕੇ ਉਹਨਾਂ ਨੇ ਰੱਖ ਦਿੱਤਾ। ਕਹਿੰਦੇ ਕਿ ਜਦੋਂ ਇੰਨੀ ਕੁ ਆਵਾਜ਼ ਆਈ ਉਸ ਤੋਂ ਬਾਅਦ ਕੁਛ ਨਹੀਂ ਹੋਇਆ। ਮੈਂ 2 ਘੰਟੇ 2.5 ਘੰਟੇ ਉਹ ਪੈਰਾਂ ਭਾਰ ਗੋਡਿਆਂ ਭਾਰ ਹੀ ਬੈਠਾ ਰਿਹਾ। ਫਿਰ ਮੈਂ ਉੱਠਿਆ ਤੇ ਮੇਰਾ ਸੌਣ ਨੂੰ ਜੀ ਨਾ ਕਰੇ। ਜਦੋਂ ਕੋਈ ਇਹੋ ਜਿਹੀ ਬਿਰਤੀ ਹੋ ਜਾਵੇ, ਕਹਿੰਦਾ ਕਿ ਕਿੱਥੇ ਨੀਂਦ ਆਉਂਦੀ ਹੈ, ਜਾਂ ਕੋਈ ਬੰਦਾ ਕਿਸੇ ਚੀਜ਼ ਨੂੰ ਤੱਕ ਲਵੇ ਜਿਹੜਾ ਬੰਦਾ ਹੈ ਨਹੀਂ, ਤਾਂ ਬੰਦਾ ਡਰ ਜਾਂਦਾ। ਕਹਿੰਦੇ ਮੇਰਾ ਤਰੋਹ ਨਿਕਲ ਗਿਆ। ਉਸ ਤੋਂ ਬਾਅਦ ਕਹਿੰਦਾ ਮੈਂ ਗੁਰੂ ਘਰ ਸਵੇਰੇ ਗਿਆ, ਜਾ ਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਵੀ ਮੈਂ ਮੰਨ ਗਿਆ ਜੀ ਸ਼ਹੀਦ ਸਿੰਘ ਹੁੰਦੇ, ਮਹਾਰਾਜ ਅੱਜ ਤੋਂ ਬਾਅਦ ਨਹੀਂ ਕਹੂੰਗਾ, ਮਹਾਰਾਜ ਅੱਜ ਤੋਂ ਬਾਅਦ ਇਹ ਮੂੰਹ ਦੇ ਵਿੱਚੋਂ ਇਹ ਰਸਨਾ ਦੇ ਨਾਲ ਕਦੇ ਨਹੀਂ ਕਹੂੰਗਾ ਕਿ ਤੇਰੇ ਸ਼ਹੀਦ ਸਿੰਘ ਨਹੀਂ ਹੁੰਦੇ। ਸਤਿਗੁਰੂ ਤੁਸੀਂ ਵੀ ਹਾਜ਼ਰ ਨਾਜ਼ਰ ਹੋ, ਲੋਕ ਜੋ ਕਹਿੰਦੇ ਨੇ ਬਿਲਕੁਲ ਸੱਚ ਕਹਿੰਦੇ ਨੇ ਕਿ ਸਾਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਸ਼ਨ ਹੋਏ, ਸ਼ਹੀਦਾਂ ਸਿੰਘਾਂ ਦੇ ਦਰਸ਼ਨ ਹੋਏ, ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸਾਡੇ 'ਤੇ ਕਿਰਪਾ ਕੀਤੀ, ਉਹ ਸੱਚ ਕਹਿੰਦੇ ਨੇ। ਕਹਿੰਦਾ ਇੱਦਾਂ ਮੇਰੇ 'ਤੇ ਪ੍ਰਭਾਵ ਪਿਆ। ਕਹਿੰਦੇ ਫਿਰ ਮੈਂ ਕੀ ਕੀਤਾ, ਮੈਂ ਕਿਸੇ ਗੁਰਸਿੱਖ ਨੂੰ ਪੁੱਛਿਆ ਕਿ ਮੇਰੇ ਨਾਲ ਨਾ ਇੱਦਾਂ, ਜੇ ਮੈਂ ਆਪਣੀ ਨਹੀਂ ਦੱਸੀ, ਮੈਂ ਇਹ ਪੁੱਛਿਆ ਕਿ ਜੇ ਕਿਸੇ ਨੇ ਸ਼ਹੀਦਾਂ ਸਿੰਘਾਂ ਦੇ ਦਰਸ਼ਨ ਕਰਨੇ ਹੋਣ ਤਾਂ ਉਹ ਕੀ ਕਰੇ। ਤੇ ਉਹਨਾਂ ਨੇ ਕਿਹਾ ਕਿ ਤੂੰ ਨਾ ਬ੍ਰਹਮ ਕਵਚ ਦਾ ਜਾਪ ਕਰਿਆ ਕਰ ਗੁਰੂ ਘਰ ਜਾ ਕੇ ਨਿਸ਼ਾਨ ਸਾਹਿਬ ਦੇ ਥੱਲੇ ਬਹਿ ਕੇ, ਕਿਉਂਕਿ ਜਿੰਨਾ ਵੀ ਪਹਿਰਾ ਸ਼ਹੀਦਾਂ ਸਿੰਘਾਂ ਨਾਲ ਮੰਨਿਆ ਜਾਂਦਾ ਗੁਰੂ ਘਰ ਦੇ ਵਿੱਚ ਨਿਸ਼ਾਨ ਸਾਹਿਬ ਦੇ ਕੋਲ ਮੰਨਿਆ ਜਾਂਦਾ। ਪੁਰਾਤਨ ਵੀ ਮਰਿਆਦਾ ਇਹੀ ਸੀ ਵੀ ਸਾਰੇ ਨਿਸ਼ਾਨ ਸਾਹਿਬ ਦੇ ਕੋਲ ਬਿਲਕੁਲ ਬੈਠੇ ਕਰਦੇ ਸੀ, ਜਿਹੜੇ ਸ਼ਹੀਦ ਫੌਜਾਂ ਜਾਂ ਜਿਨ੍ਹਾਂ ਨੇ ਜੰਗ ਕਰਨੀ ਆਪਣੇ ਕੌਮ ਵਾਸਤੇ, ਦੇਸ਼ ਵਾਸਤੇ ਜਾਨ ਵਾਰਨੀ, ਉਹ ਇੱਕ ਥਾਂ ਇਕੱਠੇ ਇਕੱਤਰ ਹੋਇਆ ਕਰਦੇ ਸੀ, ਉੱਥੇ ਵਿਚਾਰ ਵਟਾਂਦਰਾ ਕਰਦੇ ਸੀ। ਕਹਿੰਦੇ ਜਦੋਂ ਮੈਂ ਸ਼ੁਰੂ ਕੀਤਾ 10-15 ਦਿਨ ਬ੍ਰਹਮ ਕਵਚ ਦਾ ਜਾਪ ਗੁਰੂ ਘਰ ਜਾ ਕੇ ਅੰਮ੍ਰਿਤ ਵੇਲੇ ਕਰਦਾ ਰਿਹਾ। ਉਸ ਤੋਂ ਬਾਅਦ ਕਹਿੰਦੇ ਮੇਰੇ ਨਾ ਕਮਰੇ ਦੇ ਵਿੱਚ ਬੈਠਿਆਂ ਬਿਠਾਇਆਂ ਮੈਂ ਪਾਠ ਕਰਦਾ ਸੀ, ਰੋਸ਼ਨੀ ਹੋ ਗਈ ਤੇ ਦੋ ਸਿੰਘ ਸਾਹਮਣੇ ਨਜ਼ਰ ਆਏ ਖਲੋਤੇ ਨੀਲੇ ਬਾਣਿਆਂ ਦੇ ਵਿੱਚ, ਉੱਚੇ ਲੰਮੇ ਜਵਾਨ, ਇੱਕ ਬਜ਼ੁਰਗ ਹੈ ਤੇ ਇੱਕ ਥੋੜ੍ਹੀ ਜਿਹੀ ਕਾਲੀ, ਨਾ ਤੇ ਕਾਲੀ ਹੈ ਨਾ ਚਿੱਟੀ ਦਾੜ੍ਹੀ ਵਾਲਾ। ਕਹਿੰਦੇ ਮੈਂ ਸੋਚਿਆ ਕੋਈ ਇੱਦਾਂ ਲੱਗਾ ਕਿ ਜਿੱਦਾਂ ਬਾਹਰੋਂ ਕੋਈ ਚੱਲ ਕੇ ਮੈਨੂੰ ਮਿਲਣ ਆਇਆ ਹੋਵੇ। ਕਹਿੰਦੇ ਉਹ ਮੈਨੂੰ ਆ ਕੇ ਕੁਛ ਨਹੀਂ ਬੋਲੇ, ਮੇਰੇ ਵੱਲ ਵੇਖ ਕੇ ਹੱਸਦੇ ਨੇ, ਅਲੋਪ ਹੋ ਗਏ। ਕਹਿੰਦੇ ਹੁਣ ਇਸ ਵਾਰ ਮੈਨੂੰ ਡਰ ਨਹੀਂ ਲੱਗਾ ਕਿਉਂਕਿ ਮੈਂ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਪਾਠ ਰੱਖੇ ਸੀ, ਮੈਂ ਮਨ ਨੂੰ ਕਰੜਾ ਕੀਤਾ। ਕਹਿੰਦੇ ਫਿਰ ਮੈਂ ਦਰਸ਼ਨ ਜਦੋਂ ਕੀਤੇ ਉਸ ਤੋਂ ਬਾਅਦ ਮੈਂ ਜਾਪ ਕਰਦਾ ਰਿਹਾ। ਫਿਰ ਮੈਂ ਮਹਾਰਾਜ ਅਗਾੜੀ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਵੀ ਮੈਂ ਉਹਨਾਂ ਨਾਲ ਕੋਈ ਬਚਨ ਬਿਲਾਸ ਕਰਨੇ ਚਾਹੁੰਦਾ। ਕਹਿੰਦੇ ਉਸੇ ਰਾਤ ਫਿਰ ਮੈਨੂੰ ਦਰਸ਼ਨ ਹੁੰਦੇ ਨੇ, ਫਿਰ ਮੈਂ ਉਹਨਾਂ ਨਾਲ ਬਚਨ ਕਰਦਾ, ਆਪਣੀਆਂ ਗੱਲਾਂ ਬਾਤਾਂ ਕਰਦਾ ਤੇ ਉਹ ਮੈਨੂੰ ਕਹਿੰਦੇ ਤੂੰ ਫਿਕਰ ਨਹੀਂ ਕਰਨੀ, ਸਾਨੂੰ ਗੁਰੂ ਸਾਹਿਬ ਨੇ ਇਹ ਸੇਵਾ ਲਾਈ ਸੀ ਵੀ ਹੈ ਤਾਂ ਸਾਡਾ ਸਿੱਖ, ਉਤੋਂ ਅੰਮ੍ਰਿਤਧਾਰੀ ਤੇ ਉਤੋਂ ਸਾਡੇ ਸਿੱਖਾਂ ਤੇ ਤਰਕ ਕਰਦਾ, ਇਹਦਾ ਤਰਕ ਕੱਢ ਕੇ ਆਓ। ਅਸੀਂ ਭਾਈ ਤੇਰਾ ਤਰਕ ਦੂਰ ਕਰਨ ਵਾਸਤੇ ਆਏ ਹਾਂ, ਸਾਡੀ ਸੇਵਾ ਸਮਾਪਤ ਹੈ, ਅਸੀਂ ਹੁਣ ਤੇਰੇ ਕੋਲ ਨਹੀਂ ਆਵਾਂਗੇ। ਉਹਨਾਂ ਨੇ ਕਿਹਾ, ਨਹੀਂ ਮਹਾਰਾਜ, ਦਰਸ਼ਨ ਦੀਦਾਰੇ ਦਿੰਦੇ ਰਿਹਾ ਕਰੋ। ਤੇ ਉਸ ਵੇਲੇ ਕਹਿੰਦੇ ਉਹਨਾਂ ਨੇ ਕਿਹਾ ਕਿ ਜੇ ਤੂੰ ਬਾਣੀ ਦਾ ਜਾਪ ਕਰਦਾ ਰਹੇਂਗਾ ਤੇ ਸਤਿਗੁਰੂ ਸਾਡੀ ਸੇਵਾ ਲਾਉਂਦੇ ਰਹਿਣਗੇ, ਅਸੀਂ ਤੇਰੇ ਕੋਲ ਰਵਾਂਗੇ। ਕਹਿੰਦੇ ਇੱਦਾਂ ਕਈ ਵਾਰੀ ਮੈਨੂੰ ਝੁਲਾਰੇ ਪੈ ਜਾਣੇ, ਮੈਂ ਕੋਈ ਤੁਰਿਆ ਜਾਂਦਾ ਹੋਵਾਂ, ਕਈ ਵਾਰੀ ਲੱਗਣਾ ਨਾਲ ਜਾ ਰਹੇ ਨੇ, ਕਈ ਵਾਰੀ ਆਵਾਜ਼ ਸੁਣ ਜਾਣੀ, ਕੰਨੀਂ ਪੈ ਜਾਣੀ, ਕੋਈ ਇਹੋ ਜਿਹਾ ਦ੍ਰਿਸ਼ ਮੈਨੂੰ ਦਿਖ ਜਾਣਾ, ਮੈਨੂੰ ਲੱਗਣਾ ਕਿ ਮੇਰੇ ਨਾਲ ਹੀ ਨੇ। ਕਹਿੰਦੇ ਇੱਕ ਵਾਰ ਫਿਰ ਦਰਸ਼ਨ ਅੰਮ੍ਰਿਤ ਵੇਲੇ ਮੈਨੂੰ ਜਾਪ ਕਰਦਿਆਂ, ਪਾਠ ਕਰਦਿਆਂ ਹੁੰਦੇ ਨੇ। ਉਸ ਵੇਲੇ ਮੈਂ ਪੁੱਛ ਲਿਆ ਕਿ ਤੁਸੀਂ ਕੌਣ ਸੀ ਉਹ ਵੇਲੇ, ਮਹਾਰਾਜ ਵੇਲੇ ਮਹਾਰਾਜ ਦੇ ਤੁਸੀਂ ਦਰਸ਼ਨ ਕੀਤੇ ਨੇ? ਉਹ ਕਹਿੰਦੇ ਸਤਿਗੁਰੂ ਦੇ ਨਾਲ ਰਹਿੰਦੇ ਹਾਂ ਅਸੀਂ। ਤੇ ਕਹਿੰਦੇ ਵੀ ਤੁਸੀਂ ਕੌਣ ਸੀ ਜਦੋਂ ਮਹਾਰਾਜ ਸੀ ਸਰੀਰ ਕਰਕੇ ਸੀ ਸ੍ਰਿਸ਼ਟੀ ਦੇ ਉੱਤੇ? ਤੇ ਉਹਨਾਂ ਨੇ ਕਿਹਾ ਮਹਾਰਾਜ ਸਰੀਰ ਕਰਕੇ ਹੁਣ ਵੀ ਨੇ। ਇਹੋ ਜਿਹੇ ਗੋਝ ਗਿਆਨ ਦੇ ਮੈਨੂੰ ਗੱਲਾਂ ਉਹਨਾਂ ਨੇ ਦੱਸੀਆਂ। ਤੇ ਕਹਿੰਦੇ ਵੀ ਮੈਂ ਪੁੱਛ ਲਿਆ ਵੀ ਤੁਹਾਡਾ ਕੀ ਨਾਮ ਹੈ? ਤੇ ਉਹ ਕਹਿੰਦੇ ਮੇਰਾ ਨਾਮ ਦੀਪ ਸਿੰਘ ਹੈ ਤੇ ਆਹ ਨੋਧ ਸਿੰਘ ਹੈ, ਅਸੀਂ ਭਰਾ ਹੀ ਹਾਂ ਦੋਵੇਂ, ਸਾਡੀ ਸੇਵਾ ਲੱਗੀ ਹੈ, ਸਾਡੇ ਨਾਲ ਹੋਰ ਵੀ ਪੰਜ ਸਿੰਘ ਹੁੰਦੇ ਨੇ, ਅੱਜ ਅਸੀਂ ਦੋ ਹੀ ਆਏ, ਸਾਨੂੰ ਸੇਵਾ ਮਹਾਰਾਜ ਨੇ ਲਾਈ ਵੀ ਤੁਹਾਡਾ ਨਾਮ ਹੀ ਬਹੁਤਾ ਰਟਦਾ ਹੈ ਕਿ ਇਹ ਸਿੰਘ ਨਹੀਂ ਹੈਗੇ, ਇਹ ਸਿੰਘ ਨਹੀਂ ਹੈਗੇ, ਜਾਓ ਇਹਨੂੰ ਦਿਖਾ ਕੇ ਆਓ। ਕਹਿੰਦੇ ਉਸ ਵੇਲੇ ਮੈਂ ਨਮਸਕਾਰ ਕਰਕੇ ਉਹਨਾਂ ਨੂੰ ਤੇ ਮਾਫੀ ਮੰਗੀ ਸੀ ਵੀ ਮਹਾਰਾਜ ਜੀ ਮੈਨੂੰ ਮਾਫ ਕਰ ਦਿਓ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਪੰਥ ਸਦਾ ਪ੍ਰਗਟ ਹੈ, ਸਦਾ ਜੀਂਦਾ ਹੈ, ਸਦਾ ਹਾਜ਼ਰ ਨਾਜ਼ਰ ਹੈ। ਸੋ ਇੱਦਾਂ ਉਸ ਬੰਦੇ ਦਾ ਤਰਕ ਕੱਢਣ ਵਾਸਤੇ ਫੌਜਾਂ ਆਈਆਂ। ਸੋ ਭਾਈ ਜਿਹਦੇ ਹਿਰਦੇ ਵਿੱਚ ਤਰਕ ਹੁੰਦਾ ਹੈ, ਉਹ ਇਹ ਨਾ ਕਵੇ ਵੀ ਮੈਂ ਤਰਕੀ ਹਾਂ ਤੇ ਇੱਦਾਂ ਨਹੀਂ ਤੇ ਇੱਦਾਂ ਹੀ ਹੈ। ਉਹ ਇਹ ਕਵੇ ਸਤਿਗੁਰੂ ਜੀ ਮੇਰੀ ਸੋਝੀ ਨਹੀਂ, ਮੈਨੂੰ ਪਤਾ ਨਹੀਂ, ਤੁਸੀਂ ਮੈਨੂੰ ਦਿਖਾ ਦਿਓ, ਮੇਰਾ ਅੰਦਰਲਾ ਹਿਰਦਾ ਸ਼ਾਂਤ ਕਰ ਦਿਓ, ਮੇਰਾ ਤਰਕ ਖਤਮ ਕਰ ਦਿਓ। ਮਹਾਰਾਜ ਜੀ ਕੋਈ ਨਾ ਕੋਈ ਬਿਧ ਬਣਾ ਕੇ ਤੁਹਾਨੂੰ ਜ਼ਰੂਰ ਵਿਖਾਉਣਗੇ। ਇੱਦਾਂ ਉਸ ਇੱਕ ਤਰਕਵਾਦੀ ਬੰਦੇ ਨੂੰ ਸ਼ਹੀਦਾਂ ਫੌਜਾਂ ਦੇ ਦਰਸ਼ਨ ਹੁੰਦੇ ਨੇ। ਤੇ ਫਿਰ ਉਹ ਬੰਦਾ ਕਹਿੰਦਾ ਕਿ ਮੈਂ ਜਿੰਨਾ ਵੀ ਚਿਰ ਘਰੋਂ ਬਾਹਰ ਰਹਿੰਦਾ ਸੀ, ਮੈਂ ਸਿਰਫ ਇਹੀ ਲੋਕਾਂ ਨਾਲ ਗੱਲਾਂ ਕਰਦਾ ਸੀ ਜਿਨ੍ਹਾਂ ਕੋਲ ਸ਼ਹੀਦਾਂ ਸਿੰਘਾਂ ਨੂੰ ਦੇ ਉਹਨਾਂ ਦੇ ਹਿਰਦੇ ਵਿੱਚ ਸ਼ਹੀਦਾਂ ਸਿੰਘਾਂ ਪ੍ਰਤੀ ਪਿਆਰ ਹੈ ਨਾ, ਉਹਨਾਂ ਨੂੰ ਕਿਤਿਓਂ ਡਰਨ ਦੀ ਲੋੜ ਨਹੀਂ, ਸ਼ਹੀਦ ਸਿੰਘ ਹਾਜ਼ਰ ਨਾਜ਼ਰ ਨੇ, ਆਪ ਕੰਮ ਕਰਨ ਆਉਂਦੇ। ਤੁਸੀਂ ਸ਼ਰਧਾ ਰੱਖੋ। ਬਾਬਾ ਦੀਪ ਸਿੰਘ ਸਾਹਿਬ ਜੀ, ਕਈ ਕਹਿੰਦੇ ਨੇ ਕਿ ਬਾਬਾ ਦੀਪ ਸਿੰਘ ਸਾਹਿਬ ਹੋਏ ਸੀ, ਉਹ ਕਹਿੰਦੇ ਹੋਏ ਨਹੀਂ, ਬਾਬਾ ਦੀਪ ਸਿੰਘ ਸਾਹਿਬ ਹੈਗੇ ਨੇ। ਕਹਿੰਦਾ ਇੱਦਾਂ ਕਰਕੇ ਮੈਂ ਲੋਕਾਂ ਨੂੰ ਕਹਿਣਾ ਸ਼ੁਰੂ ਕੀਤਾ ਕਿ ਸ਼ਹੀਦ ਫੌਜਾਂ ਦੇ ਭਾਈ ਤੁਸੀਂ ਜੋ ਕਹਿੰਦੇ ਸੀ ਸੰਗਤ ਜੀ ਸੱਚ ਹੈ, ਮੈਂ ਝੂਠਾ ਸੀ, ਮੈਨੂੰ ਪਤਾ ਨਹੀਂ ਸੀ ਮੂਰਖ ਨੂੰ। ਐਵੇਂ ਉਹ ਗੁਰਮੁਖ ਨੇ ਸਾਨੂੰ ਵਾਰਤਾ ਸੁਣਾਈ। ਉਹਨੇ ਸਾਨੂੰ ਤਾਂ ਕਿਹਾ ਸੀ ਵੀ ਭਾਈ ਕਿਸੇ ਨਾਲ ਸਾਂਝੀ ਨਾ ਕਰਿਓ, ਕਿਉਂਕਿ ਗੁਰਸਿੱਖ ਗੁਰਸਿੱਖ ਨਾਲ ਗੱਲ ਕਰਦਾ ਹੈ। ਪਰ ਜਿਵੇਂ ਅੱਜ ਸੰਗਤਾਂ ਬਾਬਾ ਦੀਪ ਸਿੰਘ ਸਾਹਿਬ ਜੀ ਨਾਲ ਪਿਆਰ ਕਰਦੀਆਂ ਪਈਆਂ ਨੇ, ਤੇ ਮਹਾਰਾਜ ਦੀ ਕਿਰਪਾ ਨਾਲ ਫਿਰ ਉੱਦਾਂ ਦੀਆਂ ਸਾਖੀਆਂ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਲ ਰਿਲੇਟਡ ਸਾਖੀਆਂ, ਜਾਂ ਜਿਨ੍ਹਾਂ ਨੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰਸ਼ਨ ਕੀਤੇ, ਜਿਨ੍ਹਾਂ ਤੇ ਕਿਰਪਾ ਹੋਈ, ਜਿਨ੍ਹਾਂ ਨੂੰ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਨੇ ਹੀ ਤਾਰ ਦਿੱਤਾ, ਕਈਆਂ ਨੂੰ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਫੋਟੋ ਨੇ ਹੀ ਤਾਰ ਦਿੱਤਾ।
ਉਹਨਾਂ ਦੀਆਂ ਸਾਖੀਆਂ ਫਿਰ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਮਹਾਰਾਜ ਦੀ ਕਿਰਪਾ ਨਾਲ ਸੁਣਾਉਂਦੇ ਹਾਂ। ਸੰਗਤ ਜੀ, ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।